ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਹਰੀਨੋ, ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਇਹ ਪਿੰਡ ਹੈ। ਫਰੀਦਕੋਟ ਤੋਂ ਕੋਟਕਪੂਰਾ ਤੇ ਕੋਟਕਪੂਰੇ ਤੋਂ ਜਦੋਂ ਆਪਾਂ ਰਾਮਿਆਣਾ ਅਬਲੂ ਕੋਟਲੀ ਨੂੰ ਲੰਘਦੇ ਆ ਤਾਂ ਉਸ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਬਾਈ ਦਾ ਘਰ ਖੇਤਾਂ ਦੇ ਵਿੱਚ ਹੈ ਜਿੱਥੇ ਵੀਡੀਓ ਬਣਾ ਰਹੇ ਆ, ਤੇ ਇਹ ਵੀ ਵੀਰ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਕਰਨ ਵਾਲਿਆਂ ਚੋਂ ਹੈ। ਮੱਝਾਂ ਘਰ 'ਚ ਬਾਈ ਦੱਸਦਾ ਸੀ ਵੀ ਇੱਕੋ ਮੱਝ ਦਾ ਪਰਿਵਾਰ ਆ, ਸਾਰੀਆਂ ਦੀ ਅੰਗਲੀ ਸੰਗਲੀ ਆਪਸ ਵਿੱਚ ਰਲਦੀ ਹੈ, ਕਿਉਂਕਿ ਇੱਕ ਮੱਝ ਤੋਂ ਬਰੀਡ ਕਹਿ ਲਓ ਜਾਂ ਮੱਝਾਂ ਕਹਿ ਲਓ ਵੀ ਇਹ ਤਿਆਰ ਕੀਤੀਆਂ ਬਾਈ ਹੋਰਾਂ ਨੇ। ਪਰ ਹੁਣ ਜਿਹੜਾ ਉਹ ਸ਼ੌਂਕ ਬਣਿਆ ਬਾਈ ਨੂੰ, ਉਹ ਤੁਹਾਨੂੰ ਦਿਖਾ ਦੂੰਗਾ, ਪਰ ਪਹਿਲਾਂ ਝੋਟੀ ਸਾਈਡ ਨੂੰ ਜਾਂਦੀ ਸੀ, ਤੁਸੀਂ ਇਹਦਾ ਹਵਾਨਾ ਦੇਖ ਲਓ। ਬੜੀ ਚੰਗੀ ਦੋਸਤੋ ਝੋਟੀ ਇਹ ਤਿਆਰ ਹੋ ਰਹੀ ਹੈ, ਥਣਾਂ 'ਚ ਬਿੱਥੀ ਬਹੁਤ ਚੰਗੀ ਹੈ ਤੇ ਹਜੇ ਸੂਣ ਵਾਲਾ ਰੁੱਖ ਉਵੇਂ ਦਾ ਨਹੀਂ ਦਿਸਦਾ ਕਿਉਂਕਿ ਥਣਾਂ 'ਚ ਹਜੇ ਜੋਸ਼ ਨਹੀਂ ਪਾਇਆ। ਜਿਹੜੀ ਮੈਂ ਵਿੱਚੋਂ ਮੇਨ ਗੱਲ ਕਰ ਰਿਹਾ ਸੀ ਵੀ ਸ਼ੌਂਕ ਬਾਈ ਨੂੰ ਹੁਣ ਬਣਿਆ ਗਾਵਾਂ ਵਾਲੇ ਪਾਸੇ, ਤੇ ਇਧਰ ਸ਼ੈੱਡ ਜਿਹੜਾ ਬਾਈ ਨੇ ਤਿਆਰ ਕਰ ਲਿਆ। ਗਾਵਾਂ ਵਿੱਚ ਹੌਲੀ ਹੌਲੀ ਡਿਵੈਲਪ ਹੋਈ ਜਾਣਗੀਆਂ, ਜਿਹਦੇ ਕਰਕੇ ਮੱਝਾਂ ਜਿਹੜੀਆਂ ਇਹ ਮੰਨ ਲਓ ਵੀ ਵੇਚਣੀਆਂ ਤਾਂ ਸਾਰੀਆਂ ਹੀ ਐ, ਪਰ ਜਿਵੇਂ ਜਿਵੇਂ ਤਿਆਰ ਹੋਣਗੀਆਂ ਉਵੇਂ ਉਵੇਂ ਬਾਈ ਵਿਕਾਊ ਕਰੂਗਾ। ਅੱਜ ਦੀ ਵੀਡੀਓ 'ਚ ਇੱਕ ਇਹ ਝੋਟੀ ਬਾਈ ਨੇ ਵਿਕਾਊ ਕੀਤੀ ਹੈ, ਤਿਆਰੀ 'ਚ ਦਿਸਦੀ ਹੈ। ਆਪਾਂ ਇਹਦੇ ਸੰਬੰਧੀ ਗੱਲਬਾਤ ਕਰਨੀ ਹੈ, ਤੁਸੀਂ ਵੀਡੀਓ ਨੂੰ ਲਾਸਟ ਤੱਕ ਦੇਖ ਲਿਓ। ਜਿਹਨੂੰ ਪਸੰਦ ਆ ਜੂਗੀ ਝੋਟੀ ਉਹ ਵੀਰ ਤਸੱਲੀ ਕਰ ਸਕਦਾ ਹੈ, ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਇੱਕ ਵਾਰ ਤੁਹਾਨੂੰ ਇੱਥੋਂ ਹੀ ਬਾਈ ਹਿਲਾਇਓ ਪਰਲੇ ਪਾਸੋਂ, ਤੁਹਾਨੂੰ ਫੇਰ ਇੱਧਰ ਨੂੰ ਜਾਂਦੀ ਝੋਟੀ ਦਾ ਹਵਾਨਾ ਦਿਖਾ ਦਿਆਂ, ਕਿਉਂਕਿ ਬਾਹਰ ਕਈ ਵਾਰ ਤੋਰਦਿਆਂ ਤੋਂ ਪਸ਼ੂ ਡਰ ਜਾਂਦਾ। ਬੜਾ ਚੰਗੀ ਝੋਟੀ ਤਿਆਰ ਹੋ ਰਹੀ ਹੈ, ਬਹੁਤ ਸੋਹਣਾ ਹਵਾਨਾ ਦੋਸਤੋ ਇਹ ਬਣਾ ਰਹੀ ਹੈ। ਆਓ ਜਾਣਕਾਰੀ ਲਈਏ ਫਿਰ ਖੋਲਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦਿਓ ਵੀਰੇ ਆਪਣਾ।
ਮੇਰਾ ਨਾਮ ਅਰਸ਼ਦੀਪ ਬਾਈ।
ਅਰਸ਼ਦੀਪ ਬਾਈ, ਗਾਵਾਂ ਦਾ ਫਾਰਮ ਫਿਰ ਤਿਆਰ ਕਰ ਲਿਆ ਹੈ?
ਹਾਂਜੀ ਬਾਈ।
ਅੱਛਾ, ਮੱਝਾਂ ਇਹ ਜਿਵੇਂ ਪਹਿਲਾਂ ਤੁਸੀਂ ਦੱਸ ਰਹੇ ਸੀ, ਇਹ ਸਾਰੀਆਂ ਵਾਕਈ ਇੱਕੋ ਮੱਝ ਦੀਆਂ ਹੀ ਹੈ?
ਇਹ ਹਾਂ ਬਾਈ, ਇੱਕੋ ਮੱਝ ਦੀ।
ਸਾਰੀਆਂ ਹੀ?
ਸਾਰੀਆਂ ਬਾਈ।
ਠੀਕ ਹੈ, ਮਤਲਬ ਖਰੀਦੀ ਕੋਈ ਹੋਣੀ ਨਹੀਂ ਤੇ ਵੇਚਦੇ ਹੋਵੋਗੇ ਵਿੱਚੋਂ ਫਿਰ, ਹਨਾ?
ਹਾਂ, ਪਹਿਲਾਂ ਹੋ ਗਿਆ ਅੱਜ ਤੋਂ 6-7 ਸਾਲ ਪਹਿਲਾਂ ਇੱਕ ਮੱਝ ਲਈ ਸੀ।
ਅੱਛਾ।
ਤੇ ਉਦੋਂ ਇਹ ਸਾਰੀਆਂ ਫਿਰ ਤਿਆਰ ਕੀਤੀਆਂ।
ਅੱਛਾ, ਉਹਦੇ ਤੋਂ ਹੀ ਗਾਂਹ ਮਤਲਬ ਉਹਦੀ ਝੋਟੀ ਹੋ ਗਈ ਜਾਂ ਉਹਦੀਆਂ ਝੋਟੀ ਦੀਆਂ ਝੋਟੀਆਂ ਉਵੇਂ ਤਿਆਰ ਹੁੰਦੀਆਂ ਗਈਆਂ।
ਹਾਂ ਬਈ, ਹਾਂ। ਹਾਂਜੀ ਬਾਈ।
ਜਿਹੜੀ ਅੱਜ ਇਹ ਝੋਟੀ ਵੇਚਣ ਲੱਗੇ ਹੋ, ਕਿੰਨਵਾਂ ਸੂਆ?
ਇਹ ਬਈ ਪਹਿਲਣ ਆ।
ਪਹਿਲਾ ਸੂਆ ਸੂਊਗੀ।
ਹਾਂਜੀ ਬਾਈ।
ਦਿਨ ਅੰਦਾਜ਼ਾ ਕਿੰਨੇ ਲੈ ਜੂਗੀ?
ਇਹ ਬਈ ਇਹਦੇ ਹਜੇ 3 ਦਿਨ ਤਾਂ ਪਈ ਆ, ਤੇ ਉੱਪਰ ਲੈ ਜੂ ਮੇਰੇ ਹਿਸਾਬ ਨਾਲ ਇਹ।
ਦਿਨ ਪੂਰੇ ਹੋਣ ਠੀਕ ਹੈ, ਉੱਤੇ ਦਿਨ ਲੈ ਜੂਗੀ। ਇਹਦੀ ਸੀਮਨ ਡਿਟੇਲ ਹੈ ਆਪਣੇ ਕੋਲ?
ਹਾਂਜੀ ਬਾਈ।
ਇਹ ਕਿਹੜੇ ਸਾਨ ਦੀ ਹੈ?
ਇਹ ਬਈ ABC ਵਾਲੇ ਧਰੋਨਾ ਬੁੱਲ ਦੀ ਹੈਗੀ।
ਧਰੋਨਾ ABC ਵਾਲੇ ਦੀ ਆਪ ਹੈ।
ਹਾਂਜੀ ਬਾਈ।
ਗੱਭਣ ਕਿਹੜੇ ਤੋਂ?
ਇਹ ਹੈਗੀ ਅੱਖਾਂ ਆਪਣਾ ਅਭਿਮਨਿਊ ਦੇ।
ਅਭਿਮਨਿਊ ਉਹ ਵੀ ABC ਵਾਲਿਆਂ ਦਾ ਹੀ ਹੋ ਗਿਆ ਹਨਾ।
ਹਾਂਜੀ ਹਾਂਜੀ ਬਾਈ।
ਕੀ ਡਿਮਾਂਡ ਕਰਦੇ ਹੋ ਇਹਦੀ?
ਇਹਦੀ ਵੀਰੇ 1.60 ਡਿਮਾਂਡ ਹੈਗੀ।
1,60,000।
ਹਾਂਜੀ ਬਾਈ।
ਠੀਕ ਹੈ। ਅੱਛਾ, ਇੱਕ ਇਹ ਗੱਲ ਦੱਸਦੀ ਬਾਈ ਵੀ ਇਹਦੀ ਉਮਰ ਅੰਦਾਜ਼ਾ ਜਾਂ ਕਿੰਨੀ ਕੁ ਹੋ ਸਕਦੀ ਹੈ?
ਇਹ ਬਈ 3 ਕੁ ਸਾਲ ਹੋਊਗੀ ਇਹਦੀ ਉਮਰ।
3 ਸਾਲ ਦੇ ਆਸ-ਪਾਸ ਹੋਊ।
ਹਾਂਜੀ ਬਾਈ।
ਠੀਕ ਹੈ। ਸੋ ਦੋਸਤੋ ਝੋਟੀ ਦੇਖੋ ਤੁਸੀਂ, ਬਹੁਤ ਸੋਹਣੀ ਸੰਭਾਲੀ ਹੈ ਬਾਈ ਨੇ, ਸਿੰਗ ਕੁੰਡਿਆਂ ਦੀ ਹੈ, ਬਣਤਰ ਜਿਹੜੀ ਉਹ ਬੈਕ ਸਾਈਡ ਤੋਂ ਤੁਹਾਨੂੰ ਚੌੜੀ ਝੋਟੀ ਨਜ਼ਰ ਆਉਂਦੀ ਹੋਣੀ ਹੈ। ਮੈਂ ਥੋੜਾ ਜ਼ੂਮ ਕਰਦਾ, ਇੱਕ ਵਾਰ ਸੋਹਣੀ ਖੜੀ ਹੈ। ਥਣਾਂ 'ਚ ਬਿੱਥੀ ਨੋਟ ਕਰ ਲਿਓ ਜੀ, ਬੜਾ ਸੋਹਣਾ ਥਣ ਦੋਸਤੋ, ਬਿੱਥੀ ਦੇ ਉੱਤੇ ਪੂਰੀ ਦੇ ਆ। ਬਾਕੀ ਅਗਾੜੀ ਗਾਵਾਂ ਵਾਂਗੂ ਰੱਖੀ ਹੈ ਕਰਮਾਂ ਵਾਲੀ ਨੇ। ਦੁੱਧ ਕਿੰਨਾ ਦੇਊਗੀ ਇਹ ਤਾਂ ਪਹਿਲਣ ਝੋਟੀ ਹੈ, ਤੁਹਾਡੀ ਸੇਵਾ ਤੇ ਡਿਪੈਂਡ ਕਰੂਗਾ, ਪਰ ਤਿਆਰੀ ਵੱਲੋਂ ਕੋਈ ਕਮੀ ਨਹੀਂ। ਤੋਰ ਦਈਏ ਬਈ, ਖੋਲ੍ਹ। ਸੋ ਤੋਰ ਕੇ ਤੁਹਾਨੂੰ ਇਹ ਝੋਟੀ ਦਿਖਾਉਣੇ ਆ। ਵੈਸੇ ਆਸੇ-ਪਾਸੇ ਨੂੰ ਜਾਂਦੀ ਦਾ ਹਵਾਨਾ ਤੁਸੀਂ ਦੇਖ ਲਿਆ ਹੋਣਾ, ਫਿਰ ਵੀ ਤੋਰਾਂਗੇ ਹੁਣ ਤਾਂ ਉਹਦੇ ਨਾਲ ਵੀ ਹਵਾਨਾ ਤੁਹਾਨੂੰ ਕਲੀਅਰ ਹੋ ਜਾਊਗਾ। ਸੋਹਣੀ ਸੰਭਾਲੀ ਹੋਈ ਝੋਟੀ ਦੋਸਤੋ ਅੱਜ ਬਾਈ ਨੇ ਵਿਕਾਊ ਕੀਤੀ ਹੈ। ਘਰ ਦਾ ਰਵਾ ਇਹਨਾਂ ਦੀ, ਇਹ ਹੋਮ ਬਰੀਡ ਹੀ ਹੈ, ਜਿਹੜੀਆਂ ਮੱਝਾਂ ਇੱਕ ਮੱਝ ਤੋਂ ਹੀ ਤਿਆਰ ਹੋਈਆਂ। ਥਣ ਹਵਾਨੇ ਵਾਲੇ ਪੱਖ ਤੋਂ ਵੀ ਚੰਗੀ ਦਿਸਦੀ ਹੈ, ਢਾਂਚਾ ਵੀ ਸੋਹਣਾ ਹੈ। ਹਜੇ 3 ਕੁ ਸਾਲ ਬਾਈ ਕਹਿੰਦਾ ਉਮਰ ਹੈ ਤੇ ਇਹਦਾ ਮਤਲਬ ਹਜੇ ਵਧੂਗੀ, ਕੱਦ ਕਾਠ ਹਜੇ ਕਰੂਗੀ। ਹੁਣ ਦਾ ਕੱਦ ਕਿੰਨਾ ਕੁ ਉਹਦੀ ਜੱਜਮੈਂਟ ਤੁਸੀਂ ਵੀਡੀਓ 'ਚੋਂ ਕਰ ਸਕਦੇ ਹੋ। ਲਿਆਓ ਬਾਈ। ਸੋ ਇਹ ਪਹਿਲਣ ਝੋਟੀ ਦੋਸਤੋ ਬਾਈ ਨੇ ਵਿਕਾਊ ਕੀਤੀ ਹੈ, ਪਿੰਡ ਹਰੀਨੌ ਦੇ ਵਿੱਚੋਂ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ। 1,60,000 ਡਿਮਾਂਡ ਹੈ। ਕਦੇ ਕਦੇ ਪਸ਼ੂ ਵੇਚਣ ਵਾਲੇ ਵੀਰਾਂ ਚੋਂ ਹੈ ਤੇ ਉਹਦੇ ਕਰਕੇ ਰੇਟ ਜਿਹੜਾ ਉਹ ਉਸ ਹਿਸਾਬ ਤੇ ਰੱਖਿਆ ਜਾਂਦਾ, ਕਿਉਂਕਿ ਆਸ ਇਹੀ ਹੁੰਦੀ ਹੈ ਵੀ ਜਿਹੜਾ ਪਸ਼ੂ ਸੰਭਾਲਿਆ ਉਹ 2 ਰੁਪਏ ਚੰਗੇ ਵਟਾ ਦੇ। ਬਾਈ ਫੇਰ ਗੇੜਾ ਕਢਾਉਣਾ, ਬੰਨਿਓ ਨਾ, ਇੱਧਰ ਨੂੰ ਲੈ ਜਾਓ ਭਾਵੇਂ ਬਿਲਡਿੰਗ ਵੱਲ ਨੂੰ। ਸੋ ਦੋਸਤੋ ਬਹੁਤ ਸੋਹਣੀ ਝੋਟੀ ਤਿਆਰ ਹੋਊਗੀ, ਜਿਹਨੂੰ ਪਹਿਲਣ ਦਾ ਸ਼ੌਂਕ ਹੈ ਤਾਂ ਜ਼ਰੂਰ ਦੇਖਿਓ। ਤੇ ਆਸ ਇਹ ਵੀ ਕਰ ਸਕਦੇ ਆ ਜਿਵੇਂ ਇਹਨੇ ਝੋਟੀ ਨੇ ਅਗਾੜੀ ਰੱਖੀ, ਅਗਲੇ ਪਾਸੋਂ ਹਵਾਨਾ ਰੱਖਿਆ ਜਾਂ ਪਿਛਾਂਹ ਨੂੰ ਹਵਾਨਾ ਹੈ ਜਾਂ ਥਣਾਂ 'ਚ ਬਿੱਥੀ ਹੈ, ਤੇ ਦੁੱਧ ਵੀ ਸੋਹਣਾ ਦੇਊਗੀ। ਬਾਕੀ ਤਿਆਰ ਵੀ ਚੰਗੀ ਹੋਊਗੀ। ਅਜੇ 5-4 ਦਿਨ ਹਜੇ ਹੋਰ ਲੈ ਜਾਣੇ ਨੇ, ਕਿਉਂਕਿ 3 ਦਿਨ ਬਾਈ ਕਹਿੰਦਾ ਪਏ ਆ ਤੇ ਕੁਛ ਦਿਨ ਪਸ਼ੂ ਉੱਤੇ ਵੀ ਕਈ ਵਾਰ ਲੈ ਜਾਂਦਾ। ਅੱਜ ਦੀ ਤਿਆਰੀ ਵੀ ਚੰਗੀ ਦਿਸਦੀ ਹੈ। ਕਦੇ ਕਦੇ ਦੋਸਤੋ ਇਦਾਂ ਦੇ ਪਸ਼ੂ ਨਿਕਲਦੇ ਜਿਹੜੇ ਥਣ ਹਵਾਨੇ ਵੱਲੋਂ ਜਾਂ ਸਿੰਗਾਂ ਵੱਲੋਂ ਜਾਂ ਢਾਂਚੇ ਵੱਲੋਂ ਹਰੇਕ ਪੱਖ ਤੋਂ ਹੀ ਸੋਹਣੇ ਹੋਣ। ਸੋ ਉਹਨਾਂ ਸੋਹਣੀਆਂ ਮੱਝਾਂ ਦੇ ਵਿੱਚੋਂ ਇਹ ਝੋਟੀ ਤੁਹਾਨੂੰ ਮੈਂ ਦਿਖਾ ਰਿਹਾ। ਚੌੜਾਈ ਇਹਦੇ ਪੁੜਿਆਂ ਦੀ ਨੋਟ ਕਰਿਓ, ਚੰਗੀ ਚੌੜੀ ਖੁੱਲੀ ਡੁੱਲੀ ਝੋਟੀ ਹੈ। ਨਗ ਇੱਕ ਹੀ ਸੀ ਅੱਜ ਦੀ ਵੀਡੀਓ 'ਚ, ਪਰ ਉਹ ਵੀ ਸੋਹਣੀ ਝੋਟੀ ਤੁਹਾਨੂੰ ਦਿਖਾ ਰਿਹਾ। ਸੋ ਹਵਾਨਾ ਬੈਕ ਸਾਈਡ ਤੋਂ ਫੁੱਲ ਦਿਖਾਉਂਦੀ ਹੈ, ਅਗਾੜੀ ਪੂਰੀ ਚੰਗੀ ਦਿਸ ਰਹੀ ਹੈ। ਬਾਕੀ ਥਣ ਦਾ ਸਾਈਜ਼, ਥਣਾਂ 'ਚ ਬਿੱਥੀ ਵੀ ਸੋਹਣੀ ਹੈ। ਸੋ ਇੱਕ ਹੀ ਨਗ ਸੀ। ਧੰਨਵਾਦ ਵੀਡੀਓ ਦੇਖਣ ਵਾਸਤੇ।